ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਅੱਜ ਕੱਲ੍ਹ ਦੇ ਜਸਵਿੰਦਰ ਮਕਰੌਣਾ ਦੀ ਗੱਲ। ਜਸਵਿੰਦਰ ਮਕਰੌਣਾ ਇੱਕ ਮੁੰਬਈ ਦੇ ਵਿੱਚ ਰਹਿੰਦਾ ਹੋਇਆ ਆਰਟਿਸਟ, ਜਦੋਂ ਤੋਂ ਮੈਂ ਉਹਨੂੰ ਜਾਣਦਾ, ਪੰਜਾਬ ਦੇ ਵਿੱਚ ਜਾਂਦਾ ਹੈ, ਬਹੁਤ ਵੱਡੀਆਂ ਅ, ਫਿਲਮਾਂ ਕਰਦਾ ਬੜਬੜੀਆਂ ਤੇ ਹਿੱਟ ਹੋ ਜਾਂਦਾ। ਉਹਦੇ ਦਿਲ ਨੂੰ, ਹਾਰਟ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਪਰ ਫਿਲਹਾਲ ਉਹ ਠੀਕ ਹੈ, ਬਹੁਤ ਵਧੀਆ ਹੋ ਗਿਆ। ਤੇ ਉਹਨੂੰ ਪੈਸੇ ਦੀ ਲੋੜ ਪੈਂਦੀ ਹੈ ਤੇ ਮੈਂ ਉਹਦੇ ਨਾਲ ਲੜਿਆ ਹੁੰਨਾ, ਪਰ ਫਿਰ ਵੀ ਸਿੰਟਾ ਜਾ ਕੇ, ਮੈਂ ਆਪਣੀ ਤਾਰੀਫ ਨਹੀਂ ਕਰ ਰਿਹਾ, ਪਲੀਜ਼ ਇਹ ਮੇਰੀ ਤਾਰੀਫ ਤਾਰੀਫ ਇਗਨੋਰ ਕਰਿਓ ਇੱਥੇ। ਸਿੰਟਾ ਜਾ ਕੇ ਉਹਦੀ ਗੱਲ ਕਰਦਾ ਹਾਂ ਤੇ ਪੰਦਰਾਂ ਲੱਖ ਰੁਪਈਆ ਉਹਨੂੰ ਆਰਾਮ ਨਾਲ ਮਿਲ ਸਕਦਾ ਸੀ, ਪਰ ਉਹ ਬੰਦੇ ਨਾਲ ਜਦੋਂ ਗੱਲ ਕਰਦਾ, ਉਹ ਫੋਨ ਕਰਦਿਆਂ ਕਰਦਿਆਂ ਵਿੱਚੇ ਕਹਿ ਦਿੰਦਾ, ਮੈਨੂੰ ਲੋੜ ਨਹੀਂ, ਮੈਂ ਠੀਕ ਹੋ ਗਿਆ। ਇਦਾਂ ਦੇ ਵੀ ਇਨਸਾਨ ਹੈ ਪੰਜਾਬ 'ਚ, ਮਹਾਨ ਇਨਸਾਨ, ਇਹਨਾਂ ਨੂੰ ਮੰਨਦਾ ਮੈਂ। ਤੇ ਉਹਦੀ ਕਹਾਣੀ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗਾ ਜੀ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਬਹੁਤ ਵਧੀਆ ਕੰਮ ਕਰ ਰਿਹਾ ਭਰਾ ਮੇਰਾ, ਹਨਾ, ਪੰਜਾਬ 'ਚ, ਤੇ ਉਹਦੀ ਉਹਨੂੰ ਸਪੋਰਟ ਕਰਿਆ ਕਰੋ, ਹਨਾ। ਹਾਲਾਂਕਿ ਮੇਰਾ ਉਹਨਾਂ ਐ ਨਹੀਂ ਹੈਗਾ ਵੀ ਮੈਂ ਬਹੁਤ ਮੇਰੇ ਕਲੋਜ਼ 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 ਮੇਰੇ ਕੋਈ ਨਹੀਂ ਹੈਗਾ <laughs> ਸਮਝੀ ਮੈਂ।